ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਜ਼ੀ ਬਾਰੇ ਵੀਡੀਓ ਬਣਾ ਰਹੇ ਹਾਂ ਜੀ। ਸਬਜ਼ੀ ਲਾਈ ਆ ਆਪਾਂ ਥੋੜ੍ਹੀ ਜਿਹੀ ਕੈਰੀ ਘਰ ਵਾਸਤੇ ਔਰਗੈਨਿਕ, ਤੇ ਥੋੜ੍ਹੀ ਜਿਹੀ ਜਗ੍ਹਾ ਬੀਜੀ ਸੀ, ਬਹੁਤ ਵਧੀਆ ਸਬਜ਼ੀ ਰਹਿੰਦੀ ਹੈ। ਆਹ ਵੇਖੋ ਜੀ, ਜਮਾਂ ਬਿਨਾਂ ਰੇਹ ਸਪਰੇਅ ਤੋਂ ਹੈ। ਪੇਠੇ ਬਹੁਤ ਵਧੀਆ 2-2 ਕਿੱਲੋ ਦੇ ਬਣੇ ਪਏ ਆ, ਭਿੰਡੀਆਂ ਵਧੀਆ ਬਣੀਆਂ ਪਈਆਂ। ਆਹ ਵੇਖੋ ਜੀ, ਤੇ ਹੁਣ ਇਹਨਾਂ ਤੇ ਡਰੰਮ ਨਾਲ ਪਾਣੀ ਸਿੱਟ ਰਹੇ ਸੀਗੇ ਲਿਆ ਕੇ ਛੱਪੜ ਤੋਂ, ਸੋਕਾ ਮਨਾਈ ਜਾਂਦੀਆਂ, ਨਹਿਰ 'ਚ ਆਉਂਦਾ ਨਹੀਂ ਪਾਣੀ ਜੀ ਸਾਡੇ। ਤੇ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਆ ਆਪਦੇ ਵਾਸਤੇ, ਆਪਦੀ ਸਿਹਤ ਵਾਸਤੇ, ਕਿਉਂਕਿ ਆਪਾਂ ਬਾਜ਼ਾਰ 'ਚੋਂ ਲਿਆਉਂਦੇ ਹਾਂ, ਕੈਮੀਕਲਾਂ ਵਾਲੀ ਹੁੰਦੀ ਹੈ ਜੀ। ਤਾਂ ਆਪਦੇ ਵਾਸਤੇ ਥੋੜ੍ਹੀ ਥੋੜ੍ਹੀ ਹਰੇਕ ਬੀਜਿਆ ਕਰੋ, ਬਾਹਲੀ ਨਹੀਂ ਬੀਜਣੀ ਤਾਂ ਥੋੜ੍ਹੀ ਥੋੜ੍ਹੀ ਬੀਜ ਲਿਆ ਕਰੋ, ਚਾਰ ਚਾਰ ਪੰਜ ਪੰਜ ਮੱਲਾਂ, ਇੰਨੇ ਨਾਲ ਹੀ ਮੁੱਕਦੀ ਨਹੀਂ ਆ। ਮੇਰੇ ਕੋਲ ਛੋਟੀ ਜਿਹੀ ਕੈਰੀ ਹੈ ਜੀ, ਤੇ ਸਾਰੀਆਂ ਬਹੁਤ ਵਧੀਆ ਸਬਜ਼ੀਆਂ ਲਈ ਜਾਂਦੀਆਂ। ਇੱਕ ਦਿਨ ਕੋਈ ਲੈ ਗਈ, ਦੂਜੇ ਦਿਨ ਕੋਈ, ਤੋਰੀਆਂ ਲੈ ਗਈਆਂ। ਤੇ ਚੋਲੇ ਵੇਖ ਲਓ, ਲੱਗਣੇ ਸਟਾਰਟ ਹੋ ਗਏ ਹਰ ਹਰ ਸਾਰੀਆਂ ਹੀ ਆ। ਮਤੀਰੇ ਵਿੱਚ ਮੱਕਾ ਵੀ ਹੈ ਕੰਨੀਆਂ ਤੇ। ਬਹੁਤ ਵਾਹਿਗੁਰੂ ਦੀ ਕਿਰਪਾ ਹੈ ਜੀ। ਤੇ ਹੁਣ ਇਹਨਾਂ ਨੂੰ ਪਹਿਲਾਂ ਪਾਣੀ ਪਾਇਆ ਸੀਗਾ 5-6 ਡਰਮ, ਤੇ ਹੁਣ ਮੈਂ ਆਖਿਆ ਉੱਤੋਂ ਨਮਾ ਵੀ ਦਈਏ, ਮਿੱਟੀ ਘੱਟਾ ਪੈ ਜਾਂਦਾ ਬਾਹਰੋਂ ਆ ਕੇ। ਥੋੜ੍ਹੀ ਜਿਹੀ ਸੜਕ ਦੇ ਨੇੜੇ ਆ ਜੀ, ਮਿੱਟੀ ਬਹੁਤ ਪੈਂਦੀ ਉੱਤੋਂ। ਛਟੀਆਂ ਲਾਈਆਂ ਹੁਣ ਤਾਂ ਇੱਧਰਲੇ ਪਾਸੇ, ਤੇ ਤਾਰ ਵੀ ਜਾਲੀ ਜਿਹੀ ਲਾਈ ਆ ਕੁੱਤਿਆਂ ਵਾਸਤੇ, ਵਿੱਚ ਨਾ ਵੜਨ। ਤੇ ਵਾਹਿਗੁਰੂ ਦੀ ਬੜੀ ਕਿਰਪਾ, ਸਬਜ਼ੀ ਬਹੁਤ ਲਹਿੰਦੀ ਹੈ ਤੇ ਬਿਨਾਂ ਰੇਹ ਸਪਰੇਅ ਤੋਂ, ਕੱਲੀ ਰੂੜੀ ਦੀ ਖਾਦ ਪਾ ਕੇ। ਤੇ ਇਹ ਸਾਰਿਆਂ ਨੂੰ ਬੀਜਣੀ ਚਾਹੀਦੀ ਆ ਆਪਦੇ ਖਾਣ ਵਾਸਤੇ ਸਬਜ਼ੀ, ਬਾਹਲੀ ਨਾ ਲਾਓ, ਆਂਢ ਗੁਆਂਢ 'ਚ ਫੜਾ ਦੇ ਥੋੜ੍ਹੀ ਘਣੀ। ਤੇ ਵਧੀਆ ਪਾਣੀ ਪਾਇਆ ਕਰੋ, ਆ ਜਾਂ ਛੱਪੜ ਤੋਂ ਲਿਆ ਕੇ ਪਾ ਲਿਆ ਕਰੋ, ਬਾਹਲੇ ਪਾਣੀਆਂ ਦੀ ਵੀ ਲੋੜ ਨਹੀਂ। ਕਰੇਲੇ ਵੀ ਬੀਜੇ ਆ, ਬਸ ਹੁਣ ਲੱਗਣ ਲੱਗ ਗਏ। ਤੇ ਪੇਠੇ ਤਾਂ ਬਹੁਤ ਵਧੀਆ ਲੱਗ ਗਏ, ਮਤੀਰੀਆਂ ਬਹੁਤ ਵਧੀਆ, ਕੱਦੂ, ਕੱਕੜੀ। ਆਪਦੇ ਖਾਣ ਵਾਸਤੇ ਜ਼ਰੂਰ ਬੀਜਿਆ ਕਰੋ। ਨਾਲੇ ਬੰਦਾ ਇੰਨੇ ਨਾਲ 10 ਮਿੰਟ ਕੋਈ ਅੱਧਾ ਘੰਟਾ ਤੜਕੇ ਹੱਥ ਨੇ ਲਾ ਲੈਂਦਾ, ਸਿਹਤ ਬਣੀ ਰਹਿੰਦੀ ਹੈ। ਬਾਜ਼ਾਰ 'ਚ ਤਾਂ ਆਪਾਂ ਲਿਆਉਂਦੇ ਹਾਂ ਸਾਰੀਆਂ ਜੀ ਕੈਮੀਕਲ ਵਾਲੀਆਂ ਸਬਜ਼ੀਆਂ, ਹਰੇਕ ਹੀ ਸਵਾਦ ਵੀ ਨਹੀਂ ਬਣਦੀਆਂ, ਤੇ ਰੇਹ ਸਪਰੇਅ, ਗੰਦਾ ਪਾਣੀ, ਨਾਲੀਆਂ ਬਾਜ਼ਾਰ ਦਾ ਗੰਦੇ ਨਾਲੇ ਆ, ਕਿਉਂਕਿ ਪਾਣੀ ਤਾਂ ਊਂ ਨਹੀਂ ਆਉਂਦਾ, ਤੇ ਉਹ ਸਬਜ਼ੀਆਂ ਫਿਰ ਪਾਣੀ ਨਾਲ ਕਿੱਥੋਂ ਪੱਕਣੀਆਂ, ਗੰਦੇ ਨਾਲਿਆਂ ਨਾਲ ਹੀ ਪੱਕਣੀਆਂ। ਹਾਂਜੀ।
ਵਾਹਿਗੁਰੂ ਦੀ ਕਿਰਪਾ ਜੀ। ਰੇਹ ਸਪਰੇ ਨਾ ਕੋਈ ਪਾਇਆ ਕਰੋ, ਇਹ ਕਰਨ ਵੀ ਆ ਮੱਛਰ ਤੇ ਤੋਂ ਮਾੜਾ ਮੋਟਾ ਕਰਨਾ ਪਵੇ ਤਾਂ ਜੀ ਲੱਸੀ ਦੀ ਸਪਰੇਅ ਕਰ ਦਿਆ ਕਰੋ, ਲੱਸੀ ਦੀ ਤੇ ਗੁੜ ਦੀ ਘੋਲ ਕੇ, ਤੇ ਥੋੜੀ ਥੋੜੀ ਸਰੋਂ ਦੀ ਪਾ ਦਿਆ ਕਰੋ ਬੱਲਾਂ ਨੂੰ, ਹੋਰ ਕੁਛ ਨਾ ਪਾਇਆ ਕਰੋ। ਆ ਸਾਡੇ ਭਰਾ ਨੂੰ ਜਾਕ ਨਹੀਂ ਆਉਂਦੀ ਹੈ, ਦੁਪਹਿਰੇ ਵੇਖੋ ਘੁੰਮਦਾ ਫਿਰਦਾ ਜੀ। ਤੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਿਓ ਜਰੂਰ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਜਰੂਰ। ਐਂ ਵੀਡੀਓ ਪਾਇਆ ਕਰਾਂਗੇ ਬਾਈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਕੋਈ ਜਾਣਕਾਰੀ ਦਿਆ ਕਰਾਂਗੇ ਆਪਾਂ ਸਬਜ਼ੀਆਂ ਸੁਬਜ਼ੀਆਂ ਬਾਰੇ, ਜਮਾਂ ਔਰਗੈਨਿਕ ਬਾਰੇ ਦੇਣੀਆਂ ਚੀਜ਼ਾਂ, ਔਰਗੈਨਿਕ ਹੀ ਖੇਤੀ ਕਰਨ ਲੱਗਾਂਗੇ ਮਹਾਰਾਜ ਨੇ ਚਾਹਿਆ ਤਾਂ, ਗੁਰੂ ਕਿਰਪਾ ਕਰੇ। ਕਮੈਂਟ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ ਵੀਰ ਜੀ, ਤੁਹਾਡੇ ਭਰਾ ਦਾ ਹੌਸਲਾ ਵਧਾਓ ਜੀ ਕਿ ਆਪਾਂ ਨਾਲੇ ਵੀਡੀਓ ਕਿਵੇਂ ਪਾਇਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।